ਜੀ ਅ, ਸੰਗਤ ਜੀ, ਇੱਕ ਲੜਕੀ ਇਹ ਆ, ਇਹ ਅ, ਪੂਰੀ ਅ, ਤਰੀਕੇ ਨਾਲ ਮੈਂਟਲੀ ਅਪਸੈਟ ਹੈ। ਅ, ਇਹਦਾ ਇਹਨੂੰ ਇਸ ਤਰੀਕੇ ਨਾਲ ਕੁਝ ਵੀ, ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ ਸਿਰ ਤੋਂ ਲੈ ਕੇ ਅ, ਪੈਰਾਂ ਤੱਕ। ਅ, ਇਹਦੇ ਜਿਹੜੇ ਮੈਂਟਲੀ ਅਪਸੈਟ ਹੋਣ ਕਾਰਨ ਇਹਨੂੰ ਕੁਝ ਨਹੀਂ ਪਤਾ ਲੱਗਦਾ ਵੀ ਮੇਰਾ ਨਾਮ ਕੀ ਹੈ, ਮੈਂ ਅ, ਮੈਂ ਕੀ ਕਰ ਰਹੀ ਹਾਂ ਜਾਂ ਕੀ ਗੱਲਬਾਤ ਹੈ। ਅ, ਤੇ ਸਹੀ ਨਹੀਂ ਹੈ। ਇਹ ਵੀ ਵਿਚਾਰੀ ਇੱਥੇ ਕੂੜੇ ਦੇ ਢੇਰ ਤੇ ਹੀ ਖੇਡਦੀ ਰਹਿੰਦੀ ਹੈ। ਇਹ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਅ, ਇਹ ਇੱਥੇ ਜਿਹੜਾ ਵੀਡੀਓ ਦੇ ਵਿੱਚ ਤੁਹਾਨੂੰ ਕੂੜੇ ਦਾ ਡੰਪ ਢੇਰ ਦਿਖਾਇਆ ਜਾ ਰਿਹਾ, ਇਹ ਕੋਈ ਆਮ ਢੇਰ ਨਹੀਂ ਹੈ, ਕੋਈ ਪਬਲਿਕ ਦੀ ਢੇਰ ਨਹੀਂ ਹੈ, ਇਹ ਇਹਨਾਂ ਦਾ ਘਰ ਹੈ, ਕਿਉਂਕਿ ਇਹ ਮੈਂਟਲੀ ਅਪਸੈਟ ਹੋਣ ਕਰਕੇ ਇਹਨਾਂ ਨੂੰ ਨਹੀਂ ਪਤਾ ਲੱਗਦਾ, ਇੱਥੇ ਕੋਈ ਆਪਣਾ ਜਿਹੜਾ ਕੂੜਾ ਕਾੜਾ ਇੱਥੇ ਸਿੱਟ ਦਿੰਦੇ ਆ ਤੇ ਸੋ ਇਹ ਆਪਦੀ ਮਰਜ਼ੀ ਨਾਲ ਇੱਥੇ ਖੇਡਦੀਆਂ ਰਹਿੰਦੀਆਂ। ਆ ਜਾ ਬੇਟਾ, ਅੱਗੇ ਚੱਲ। ਆਹ ਦੇਖੋ ਤੁਸੀਂ ਇਹਨਾਂ ਦੇ ਹਾਲਾਤ। ਇਹ ਕੁੜੀਆਂ ਤਕਰੀਬਨ ਪੰਦਰਾਂ ਸਾਲ ਤੋਂ ਉੱਪਰ ਹੀ ਆ। ਇਹ ਇੱਥੇ ਹੀ ਜਿਹੜਾ ਇਹ ਆਹ ਦੇਖੋ।
ਉਹਦਾ ਨਾਮ ਨਿਸ਼ੂ।
ਨਿਸ਼ੂ, ਨਿਸ਼ੂ ਹੈ ਨਾਮ ਤੇਰਾ?
ਨਿਸ਼ੂ ਨਾਮ ਦੱਸ ਦੇ।
ਨਿਸ਼ੂ ਹੈ, ਨਿਸ਼ੂ ਹੈ। ਸੋ ਅ, ਤੁਸੀਂ ਇਸ ਲੜਕੀ ਦੇ ਹਾਲਾਤ ਵੀ ਵੇਖ ਸਕਦੇ ਹੋ ਸਿਰ ਤੋਂ ਲੈ ਕੇ ਪੈਰਾਂ ਤੱਕ। ਅ, ਲੜਕੀ ਦੇ ਪੂਰੀ ਜ਼ਿਆਦਾ ਮੈਂਟਲੀ ਅਪਸੈਟ ਹੋਣ ਕਾਰਨ, ਸੰਤੁਲਨ ਦੇ ਵਿਗੜਨ ਕਾਰਨ ਇਹਨੂੰ ਵੀ ਨਹੀਂ ਕੁਛ ਇਸ ਗੱਲ ਦਾ ਪਤਾ ਲੱਗਦਾ ਵੀ ਮੇਰਾ ਕੀ ਹਾਲਾਤ ਹੋ ਚੁੱਕੇ ਆ ਜਾਂ ਮੈਂ ਕਿਸ ਦਿਸ਼ਾ ਦੇ ਵਿੱਚ ਤ- ਤੁਰ ਰਹੀ ਹਾਂ। ਮਤਲਬ ਕਿ ਬਹੁਤ ਹੀ ਜ਼ਿਆਦਾ ਇਸ ਘਰ ਦੀ ਹਾਲਾਤ ਮਾੜੇ ਹੋਣ। ਨਾਮ ਕੀ ਹੈ? ਨਹੀਂ।
ਗਊਸ਼ਾਲਾ ਨਹੀਂ, ਗਊਸ਼ਾਲਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਨੀ ਮਲੋਟ ਤੋਂ, ਮੇਰੇ ਨਾਲ ਛੋਟਾ ਵੀਰ ਨਿਰਮਲ ਸਿੰਘ ਖਾਲਸਾ। ਸੋ ਅ, ਅਸੀਂ ਅੱਜ ਗਿੱਦੜਬਾਹਾ ਇੱਥੇ ਅ, ਆਏ ਹੋਏ ਆ। ਸੋ ਜਿਹੜੇ ਪਰਿਵਾਰ ਦੀ ਤੁਹਾਨੂੰ ਵੀਡੀਓ ਸ਼ੇਅਰ ਕਰਨ ਜਾ ਰਹੇ ਆ, ਇਸ ਪਰਿਵਾਰ ਦੀ ਹਾਲਾਤ ਬਹੁਤ ਹੀ ਜ਼ਿਆਦਾ ਮਾੜੀ ਆ। ਇਹਨਾਂ ਦੀ ਤਿੰਨ ਬੇਟੀਆਂ, ਤਿੰਨੇ ਹੀ ਮੈਂਟਲੀ ਅਪਸੈਟ ਹੈ, ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਦੇ ਵਿੱਚ ਹੈ। ਤੇ ਤਿੰਨੇ ਭੈਣਾਂ ਮੈਂਟਲੀ ਅਪਸੈਟ ਹੋਣ ਦੇ ਕਾਰਨ ਆਪਣਾ ਜਿਹੜਾ ਸ- ਮਾਨਸਿਕ ਸੰਤੁਲਨ ਗਵਾ ਚੁੱਕੀਆਂ। ਸੋ ਅਸੀਂ ਪੰਜਾਬ ਦੇ ਉਹਨਾਂ ਸਮਾਜ ਸੇਵੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਜਿਹੜੇ ਪੰਜਾਬ ਦੇ ਵਿੱਚ ਜਾ ਕੇ ਇਦਾਂ ਦੀਆਂ ਧੀਆਂ ਨੂੰ ਜਾਂ ਹੋਰ ਭਰਾਵਾਂ ਨੂੰ ਆਪਣੇ ਇੱਕ ਬਿਰਧ, ਅ, ਜਿੱਥੇ ਵੀ ਆਸ਼ਰਮ ਦੇ ਵਿੱਚ ਲੈ ਕੇ ਜਾਂਦੇ ਆ ਜਾਂ ਉੱਥੇ ਕੋਈ ਵੀ ਇਹਨਾਂ ਦੀ ਸੇਵਾ ਕਰਦੇ ਆ, ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਮੈਂਟਲੀ ਅਪਸੈਟ ਤੋਂ ਇੱਕ ਦੁਬਾਰਾ ਜ਼ਿੰਦਗੀ ਦੇ ਵਿੱਚ ਮੁੜ ਲੈ ਕੇ ਆਉਂਦੇ ਆ। ਸੋ ਅਸੀਂ ਉਹਨਾਂ ਵਰਗੇ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਅ, ਸਾਡੇ ਨਾਲ ਕੰਟੈਕਟ ਕੀਤਾ ਜਾਵੇ, ਇਹਨਾਂ ਭੈਣਾਂ ਨੂੰ ਆਪਣੇ ਕਿਸੇ ਵੀ ਉੱਥੇ ਜਿੱਥੇ ਆਸ਼ਰਮ ਦੇ ਵਿੱਚ ਲੈ ਜਾਇਆ ਜਾਵੇ ਤੇ ਇਹਨਾਂ ਦੀ ਫੁੱਲ ਸੇਵਾ ਹੋਵੇ, ਤਾਂ ਜੋ ਇਹਨਾਂ ਦੀ ਜਿਹੜੀ ਮਾਨਸਿਕ ਤੇ ਜਿਹੜੀ ਬ- ਜਿਹੜੀ ਹਾਲਾਤ ਖਰਾਬ ਹੋ ਚੁੱਕੇ ਆ, ਦੁਬਾਰਾ ਫਿਰ ਆਪਣੇ ਵਾਪਸ ਮੁੜ ਜੀਵਨ ਦੇ ਵਿੱਚ ਆਉਣ। ਤੁਸੀਂ ਅ, ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੈਨੂੰ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਵੇਖ ਵੀ ਚੁੱਕੇ ਹੋ। ਹਨੀ ਮੇਰਾ ਨਾਮ ਹੈ, ਮਲੋਟ ਦਾ ਮੈਂ ਰਹਿਣ ਵਾਲਾ। ਤੁਹਾਡੇ ਅੱਗੇ ਕੰਟੈਕਟ ਨੰਬਰ ਸ਼ੇਅਰ ਕਰ ਦਿੰਦਾ, ਪਚਾਨਵੇਂ ਜ਼ੀਰੋ ਇੱਕ ਛੇ ਜ਼ੀਰੋ ਜ਼ੀਰੋ ਨੌਂ ਸੱਤ ਅੱਠ। ਇਹਨਾਂ ਦੀ ਮਾਤਾ ਜੀ ਵੀ ਹੈ, ਹੋਰ ਸਾਡੇ ਨਾਲ ਭਰਾ ਵੀ ਆ।
ਤੇ ਤੁਸੀਂ ਜਲਦ ਤੋਂ ਜਲਦ ਕੰਟੈਕਟ ਕਰਕੇ ਕੋਈ ਵੀ ਸਮਾਜ ਸੇਵੀ ਕੋਈ ਵੀ ਸਮਾਜ ਸੇਵੀ ਸਹੀ ਹੋਣਾ ਚਾਹੀਦਾ, ਜੈਨੂਇਨ ਹੋਣਾ ਚਾਹੀਦਾ, ਜਿਹੜਾ ਬੰਦਾ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਰੱਖ ਸਕੇ। ਕਿਸੇ ਵੀ ਸਮਾਜ ਸੇਵੀ ਤੋਂ ਵੱਡੇ ਤੋਂ ਵੱਡਾ ਸਮਾਜ ਸੇਵੀ ਹੋਵੇ, ਇੱਥੋਂ ਲੈ ਕੇ ਜਾਵੇ ਪਿਆਰ ਤਰੀਕੇ ਨਾਲ। ਇਹਨਾਂ ਦੀ ਮਾਤਾ ਵੀ ਨਾਲ ਆ, ਕੋਈ ਚੱਕਰ ਨਹੀਂ ਹੈ, ਉਹ ਆਸੇ-ਪਾਸੇ ਬੰਦੇ ਵੀ ਇਕੱਠੇ ਹੋ ਜਾਣਗੇ। ਇੱਥੋਂ ਲੈ ਕੇ ਜਾਵੇ, ਪ੍ਰੋਪਰ ਤਰੀਕੇ ਨਾਲ ਉੱਥੇ ਰੱਖਿਆ ਜਾਵੇ ਕਿ ਅਸੀਂ ਬਾਅਦ ਦੇ ਵਿੱਚ ਇਹਨਾਂ ਦੀ ਪੜਤਾਲ ਵੀ ਕਰੀਏ ਤੇ ਸਾਨੂੰ ਧੀਆਂ ਇਦੋਂ ਬੈਟਰ ਦਿਮਾਗੀ ਹਾਲਾਤ ਦੇ ਵਿੱਚ ਵਧੀਆ ਮਿਲਣ। ਤੇ ਇੱਕ ਬੇਨਤੀ ਹੋਰ ਵੀ ਕਰਦਾ, ਉਹੋ ਜਿਹੇ ਸਮਾਜ ਸੇਵੀ ਅ, ਇਹਨਾਂ ਧੀਆਂ ਨੂੰ ਨਾਲ ਲੈ ਕੇ ਜਾਣ। ਸਾਨੂੰ ਅ, ਤਕਰੀਬਨ ਇਹ ਗੱਲਾਂ ਸਾਡੇ ਅੱਗੇ ਆਉਂਦੀਆਂ ਰਹਿੰਦੀਆਂ। ਪਿੱਛੇ ਦੋ ਚਾਰ ਕੇਸ ਆਏ ਸੀ, ਅ, ਕੁਝ ਸਮਾਜ ਸੇਵੀ ਨਾ ਲੈ ਗਏ ਸੀ ਕੁੜੀਆਂ ਨੂੰ, ਅ, ਇੱਥੋਂ ਸ਼ਾਇਦ ਪਤਾ ਨਹੀਂ ਕਿੱਥੇ ਲੈ ਕੇ ਗਏ ਸੀਗੇ।
ਠੀਕ ਹੈ ਜੀ।
ਉਹਨਾਂ ਨੇ ਨਾ ਕੁੜੀਆਂ ਨੂੰ ਅੱਗੇ ਸਪਲਾਈ ਕਰਤਾ ਸੀਗਾ, ਮਤਲਬ ਪੋਸਟ ਆਨ ਕਰਕੇ ਕਿਸੇ ਗਊਸ਼ਾਲਾ 'ਚ ਜਾਂ ਜਾਂ ਕਿਤੇ ਹੋਰ ਪਾਸੇ ਭੇਜਤਾ ਸੀ।
ਠੀਕ ਹੈ।
ਮੈਂ ਵੀਡੀਓ ਦੇ ਜਰੀਏ, ਕੋਈ ਸਾਡੀ ਧੀਆਂ ਭੈਣਾਂ ਵੀਡੀਓ ਵੇਖਦੀਆਂ, ਮੈਂ ਗੱਲ ਨਹੀਂ ਕਰ ਸਕਦਾ ਕਿ ਉਹਨਾਂ ਦੇ ਉਸ ਤਰੀਕੇ ਦੇ ਅੰਗਾਂ ਦੇ ਉੱਤੇ ਵੀ ਜਿਹੜਾ ਅ, ਮਹਾਰਾਜ ਇਸ ਤਰੀਕਾ ਨਾ ਹੀ ਦਿਖਾਵੇ ਤੇ ਸਾਨੂੰ ਉੱਦਾਂ ਦੇ ਸਮਾਜ ਸੇਵੀ ਲੋੜ ਨਹੀਂ, ਸਾਨੂੰ ਜੈਨੂਇਨ ਸਮਾਜ ਸੇਵੀ ਚਾਹੀਦੇ ਆ, ਜਿਹੜੇ ਬੰਦੇ ਇਹਨਾਂ ਨੂੰ ਇੱਥੋਂ ਲਿਜਾ ਸਕਦੇ ਆ, ਪੂਰੇ ਤਰੀਕੇ ਨਾਲ ਇਹਨਾਂ ਦੀ ਸੇਵਾ ਕਰ ਸਕਦੇ ਆ। ਤੇ ਰੱਬ ਦੇ ਅ, ਅਨੁਸਾਰ ਮਾਧਿਅਮ ਅਸੀਂ ਵੀਡੀਓ ਦੇ ਮਾਧਿਅਮ ਰਾਹੀਂ ਇਹ ਵੀਡੀਓ ਪੰਜਾਬ ਭਰ ਨਹੀਂ ਹੈ, ਵਰਲਡ ਦੇ ਵਿੱਚ ਅਸੀਂ ਵਾਇਰਲ ਕਰਨ ਜਾ ਰਹੇ ਹਾਂ। ਸੋ ਇਹਨਾਂ ਧੀਆਂ ਦੀ ਪਲੀਜ਼ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੈਂ ਤੁਹਾਨੂੰ ਨੰਬਰ ਵੀ ਆਪਣਾ ਸ਼ੇਅਰ ਕਰ ਦਿੱਤਾ ਹੈ। ਇਹਨਾਂ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਆ। ਆਹ ਲੜਕੀ ਜਿਹੜੀ ਹੈ ਨਾ, ਪੂਰੇ ਤਰੀਕੇ ਨਾਲ ਮੈਂਟਲੀ ਅਪਸੈਟ ਹੋ ਰੱਖੀ ਹੈ। ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਇੱਥੋਂ ਲੈ ਜਾਇਆ ਜਾਊਗਾ, ਠੀਕ ਹੈ ਬੇਟਾ? ਟੈਨਸ਼ਨ ਨਹੀਂ ਲੈਣੀ ਹੈ। ਹੁਣ ਤੁਸੀਂ ਜਮਾਂ ਠੀਕ ਹੋ ਜਾਣਾ, ਤੁਹਾਡੇ ਉੱਤੇ ਗੁਰੂ ਮਹਾਰਾਜ ਦੀ ਕਿਰਪਾ ਇੰਨੀ ਹੋ ਜਾਣੀ ਹੈ, ਤੁਹਾਨੂੰ ਪਤਾ ਨਹੀਂ ਲੱਗਣਾ ਸੀ ਕਿਸ ਤਰੀਕੇ ਦੀ ਜ਼ਿੰਦਗੀ ਦੇ ਵਿੱਚ ਖੁਸ਼ਹਾਲ ਬਣ ਜਾਣਾ। ਜਾਓਗੇ ਨਾ, ਆਪਣਾ ਇਲਾਜ ਕਰਾਓਗੇ ਨਾ? ਨਹੀਂ ਅ, ਅ, ਜਲ ਜਾਣਗੇ ਨਾ ਮਾਤਾ, ਕੋਈ ਚੱਕਰ ਤਾਂ ਨਹੀਂ ਆ?
ਇਲਾਜ ਦਾ ਹੀ ਹੈ।
ਨਹੀਂ, ਇਹ ਤਾਂ ਜੰਕਸ਼ਨ ਹੈ ਨਹੀਂ ਕੋਈ।
ਠੀਕ ਹੈ, ਤੁਸੀਂ ਜਾਣਾ ਵਾ ਉੱਥੇ, ਆਪਣਾ ਇਲਾਜ ਕਰਵਾਉਣਾ ਹੈ। ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਦਵਾਈ ਦਾਰੂ ਬਹੁਤ ਵਧੀਆ ਮਿਲਣਾ ਹੈ। ਵਾਹਿਗੁਰੂ ਵਾਹਿਗੁਰੂ ਦਾ ਦਿਨ ਨਿੱਤ ਸ਼ਾਮ ਗੁਰੂ ਦਾ ਨਾਮ ਜਪਿਆ ਜਾਂਦਾ ਉੱਥੇ। ਜਾਓਗੇ ਨਾ? ਬਹੁਤ ਹੀ ਜਲਦੀ ਤੁਹਾਨੂੰ ਇੱਥੇ ਲੈ ਕੇ ਜਾਇਆ ਜਾਊਗਾ, ਠੀਕ ਹੈ?
ਆਹੋ, ਵੱਡੀ ਕਹਿੰਦੀ ਹੋਰ।
ਤੁਸੀਂ ਵੀ ਜਾਣਾ ਨਾ, ਜਾਓਗੇ ਨਾ? ਆ ਦੇਖ ਕਿਸ ਤਰੀਕੇ ਨਾਲ ਇਹ ਜਿਹੜੀ ਆਪਣੀ ਰੋਟੀ ਪਾਣੀ ਇੱਥੇ ਆਮ ਹੀ ਜਿਵੇਂ ਖਾਂਦੇ ਆ, ਦੇਖੋ ਕਿਵੇਂ ਆਪਾਂ ਕਰ ਨਹੀਂ ਸਕਦੇ। ਇਹ ਵੀ ਲੜਕੀ ਪੂਰੀ ਬ- ਬਹੁਤ ਜ਼ਿਆਦਾ ਮੈਂਟਲੀ ਅਪਸੈਟ ਹੈ। ਇਹ ਇਸ ਇਸ ਲੜਕੀ ਨੂੰ ਵੀ ਅ, ਜਿਹੜਾ ਇੱਥੋਂ ਲਿਜਾਇਆ ਜਾਊਗਾ। ਜਾਓਗੇ ਨਾ?
ਆਹੋ।
ਪੱਕਾ ਹੈ?
ਮੰਡੀ। ਮੰਡੀ।
ਪੱਕਾ। ਇਹ ਕੁੜੀ ਜਿਹੜੀ ਹੈ ਨਾ ਤਿਆਰ ਹੋ ਚੁੱਕੀ ਹੈ। ਤੁਹਾਨੂੰ ਇੱਥੋਂ ਲੈ ਕੇ ਜਾਇਆ ਜਾਊਗਾ, ਦਵਾਈ ਵੀ ਦਵਾਈ ਜਾਊਗੀ, ਤੁਹਾਡਾ ਇਲਾਜ ਵੀ ਕੀਤਾ ਜਾਊਗਾ, ਤੁਹਾਨੂੰ ਫਿਰ ਦੁਬਾਰਾ ਉਸੇ ਹਾਲਾਤ ਦੇ ਵਿੱਚ ਖੜਾ ਕੀਤਾ ਜਾਊਗਾ। ਸੋ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਵੀਡੀਓ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਕਿ ਇਹ ਵੀਡੀਓ ਉਹ ਸਮਾਜ ਸੇਵੀਆਂ ਤੱਕ ਪਹੁੰਚਣੀ ਚਾਹੀਦੀ ਹੈ ਜਿਹੜੇ ਸਮਾਜ ਸੇਵੀ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਰੱਖਦੇ ਹੋਏ ਆਪਣੀ ਅਸਲੀ ਸੇਵਾ ਕਰਦੇ ਹੋਣ, ਉਹ ਇਹਨਾਂ ਨੂੰ ਧੀਆਂ ਨੂੰ ਲੈ ਕੇ ਜਾਣ। ਸੋ ਮੈਂ ਤੁਹਾਨੂੰ ਨੰਬਰ ਫੇਰ ਕੰਟੈਕਟ ਸ਼ੇਅਰ ਕਰ ਦੇਣਾ, ਪਚਾਨਵੇਂ ਜ਼ੀਰੋ ਇੱਕ ਛੇ ਜ਼ੀਰੋ ਜ਼ੀਰੋ ਨੌਂ ਸੱਤ ਅੱਠ, ਮੇਰੇ ਨਾਲ ਕੰਟੈਕਟ ਕਰ ਸਕਦਾ, ਇਹਨਾਂ ਧੀਆਂ ਨੂੰ ਇੱਥੋਂ ਲੈ ਜਾ ਕੇ ਜਾਂਦਾ। ਭਾਈ ਨਿਰਮਲ ਸਿੰਘ ਹੋਣੀ ਹੈ, ਵੀਰ ਆਪਣਾ ਛੋਟਾ ਵੀਰ, ਉਹ ਵੀ ਹੈ, ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਅਸੀਂ ਸਾਰੇ ਜਾਣੇ ਪੂਰੀ ਸੇਵਾ ਦੇ ਨਾਲ ਇਹਨਾਂ ਨੂੰ ਇੱਥੇ ਲਿਜਾਵਾਂਗੇ, ਲਿਜਾ ਕੇ ਅੱਗੇ ਕੋਈ ਚੰਗੇ ਬੰਦੇ ਦੇ ਹਵਾਲੇ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ, ਵਰਲਡ ਭਰ ਦੇ ਵਿੱਚ ਵੀਡੀਓ ਚੱਲਣੀ ਚਾਹੀਦੀ ਹੈ। ਧੰਨਵਾਦ। ਸੋ ਤੁਹਾਡੇ ਨਾਲ ਜਿਹੜੀ ਇੱਕ ਗੱਲ ਕਰਨੀ ਰਹਿ ਗਈ ਸੀਗੀ, ਇੱਥੇ ਪਹਿਲਾਂ ਵੀ ਕੋਈ ਸਮਾਜ ਸੇਵੀ ਪਹੁੰਚੇ ਸੀ, ਪਤਾ ਨਹੀਂ ਲੁਧਿਆਣੇ ਤੋਂ ਸੀ, ਪਟਿਆਲੇ ਤੋਂ ਸੀ ਕਿ ਅੰਮ੍ਰਿਤਸਰ ਤੋਂ ਸੀ, ਸਮਾਜ ਸੇਵੀ ਆਏ ਸੀ, ਆਪਣੇ ਆਪ ਨੂੰ ਸਮਾਜ ਸੇਵੀ ਕਹਾਉਂਦੇ ਸੀ। ਪਰ ਜਿਹੜੀਆਂ ਇਹਨਾਂ ਧੀਆਂ ਨੂੰ ਲੈ ਕੇ ਇੱਥੋਂ ਜਾਣ ਵਾਸਤੇ, ਮਾਤਾ ਜੀ ਉਹ ਕੀ ਕਹਿੰਦੇ ਸੀ ਵੀ ਖਰਚਾ ਪਾਣੀ ਦਿਓ,
ਹਾਂ, ਉਹ ਕਹਿੰਦੇ ਖਰਚਾ ਕਰਨਾ ਪਊਗਾ ਤੁਹਾਨੂੰ।
ਖਰਚਾ ਕਰਨਾ ਪਊਗਾ, ਵੀ ਤੁਸੀਂ ਇਹਨਾਂ ਨੂੰ ਤੁਸੀਂ ਪੈਸੇ ਦਿਓਗੇ ਫਿਰ ਅਸੀਂ ਲੈ ਕੇ ਜਾਵਾਂਗੇ,
ਹਾਂਜੀ। ਹਾਂ, ਕੁੜੀਆਂ ਨੂੰ ਕੋ ਸਾਹਮਣੇ ਪਊਗਾ ਕਰਨਾ ਕੁੜੀਆਂ ਦਾ।
ਵੀ ਕੁੜੀਆਂ ਦਾ ਪੈਸੇ ਮਹੀਨੇ ਦੇ ਦੇਣੇ ਪੈਣੇ, ਖਰਚਾ ਕਰਨਾ ਪਿਆ, ਗੱਡੀ ਦਾ ਕਿਰਾਇਆ। ਕਿਹੋ ਜਿਹੇ ਸਰਦਾਰ ਜੇ ਸੀਗੇ?
ਉਹ ਪੱਗ ਦੀ ਬਹਾਨੇ ਤਾਂ ਅਹ, ਉਹ ਹੈਗਾ ਤਾਂ ਪਤਾ ਨਹੀਂ ਕਿੱਥੋਂ ਦਾ ਉਹ ਕੰਮ ਤਾਂ ਲੱਗਿਆ ਤਾਂ ਪਤਾ ਨਹੀਂ
ਕਿੱਥੋਂ ਕਿੱਥੋਂ ਮਲੋਟ ਆਪਣੇ ਇਧਰੋਂ ਮੁਕਤਸਰੋਂ ਆਏ ਸੀਗੇ ਕਿ ਇਧਰੋਂ?
ਮੁਕਤਸਰੋਂ ਨਹੀਂ, ਪਤਾ ਨਹੀਂ ਗਿੱਦੜ ਵੀ ਕੰਮ ਕਰਦਾ ਤਾ ਕੋਈ ਬੰਦਾ।
ਅੱਛਾ, ਉਹਨਾਂ ਨੇ ਇਹ ਗੱਲ ਕਹੀ ਵੀ ਇਹਨਾਂ ਨੂੰ ਇੱਥੇ ਲਿਜਾਉਣ ਵਾਸਤੇ ਖਰਚਾ ਪਾਣੀ ਦੀ ਲੋੜ ਲੱਗੂਗੀ, ਜਿਹੜੇ ਤੁਹਾਡੇ ਕੋਲ ਹੈ ਨਹੀਂ ਸੀਗੇ।
ਹਾਂ, ਖਰਚਾ ਦੇਣਾ। ਹਾਂਜੀ।
ਤੁਸੀਂ ਅੱਗੋਂ ਕੀ ਕਿਹਾ ਵੀ ਸਾਡੇ ਕੋਲ ਖਰਚਾ ਪਾਣੀ ਤਾਂ ਹੈ ਨਹੀਂਗਾ?
ਮੈਂ ਤਾਂ ਕਿਹਾ, ਮੈਂ ਕਿ ਵੀ ਮੇਰੇ ਕੋਲ ਤਾਂ ਖਰਚਾ ਨਹੀਂ, ਮੈਂ ਕਿਹਾ ਮੈਂ ਕੁੜੀਆਂ ਛੱਡਣੀ ਤਾਂ ਛਡਾ ਲਓ, ਕਰੀ ਜਾਓ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਨਹੀਂ ਤਾਂ ਤੂੰ ਦੱਸ ਦਿਓ। ਫਿਰ ਮੇਰੇ ਕੋਲ ਮੁੜ ਕੇ ਨਹੀਂ ਆਇਆ ਉਹ ਬੰਦਾ।
ਸੋ ਇਹ ਕਿੱਡੀ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ ਵੀ ਇਸ ਇਹਨਾਂ ਧੀਆਂ ਨੂੰ ਇੱਥੋਂ ਲਿਜਾਣ ਲਈ, ਇਹਨਾਂ ਧੀਆਂ ਨੂੰ ਇੱਥੋਂ ਲੈ ਕੇ ਜਾਣ ਲਈ ਉਹਨਾਂ ਬੰਦਿਆਂ ਨੇ, ਸਮਾਜ ਸੇਵੀਆਂ ਨੇ ਇਹਨਾਂ ਤੋਂ ਖਰਚੇ ਦੀ ਡਿਮਾਂਡ ਕੀਤੀ, ਇਹਨਾਂ ਤੋਂ ਖਰਚਾ ਮੰਗਿਆ, ਇਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ ਕਿ ਅਸੀਂ ਇਹ ਤਿੰਨਾਂ ਧੀਆਂ ਨੂੰ ਇੱਥੋਂ ਲੈ ਕੇ ਜਾਵਾਂਗੇ, ਪਰ ਸਾਨੂੰ ਖਰਚਾ ਚਾਹੀਦਾ, ਸਾਨੂੰ ਪੈਸੇ ਚਾਹੀਦੇ ਆ। ਇਹੋ ਜਿਹੀ ਕਿਹੜੀ ਸਮਾਜ ਸੇਵੀ ਸੇਵੀ ਆ ਗਏ ਜਿਹੜਾ ਪਤਾ ਨਹੀਂ ਕਿਹੜੇ ਬੰਦੇ ਨੇ ਆ ਕੇ ਇਹਨਾਂ ਤੋਂ ਖਰਚੇ ਦੀ ਡਿਮਾਂਡ ਕੀਤੀ ਕਿ ਪੈਸੇ ਦਿਓ, ਅਸੀਂ ਇਹਨਾਂ ਤਿੰਨਾਂ ਧੀਆਂ ਨੂੰ ਇੱਥੋਂ ਲੈ ਜਾਵਾਂਗੇ, ਲਿਜਾ ਕੇ ਇਹਨਾਂ ਦਾ ਇਲਾਜ ਕਰਾਵਾਂਗੇ, ਸੋ ਇਹਨਾਂ ਨੂੰ ਅੱਗੇ ਪਹੁੰਚਦੇ ਕਰਾਂਗੇ। ਮੈਂ ਉਹਨਾਂ ਸਮਾਜ ਸੇਵੀਆਂ ਨੂੰ, ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਸਮਾਜ ਸੇਵੀ ਇਹਨਾਂ ਧੀਆਂ ਨੂੰ, ਇਹਨਾਂ ਇਹਨਾਂ ਬੰਦਿਆਂ ਨੂੰ ਕੰਟੈਕਟ ਨਾ ਕਰਨ ਜਿਹੜੇ ਸਾਡੇ ਤੋਂ ਖਰਚਾ ਪਾਣੀ ਮੰਗਣ। ਇਹ ਪਹਿਲਾਂ ਹੀ ਬੜੇ ਗਰੀਬ ਆ, ਮਜ਼ਦੂਰ ਆ। ਇਹਨਾਂ ਦਾ ਇਹ ਬੇਟਾ ਵਾ ਦੋ ਹਜ਼ਾਰ ਰੁਪਈਆ ਮਹੀਨੇ ਦੀ ਦਿਹਾੜੀ ਦੇ ਉੱਤੇ ਗਊਸ਼ਾਲਾ ਦੇ ਵਿੱਚ ਕੰਮ ਕਰਦਾ। ਇਹਨਾਂ ਕੋਲ ਪੈਸੇ ਨਹੀਂ ਹੈ ਲਿਜਾਉਣ ਦੇਣ ਦੂਣ ਵਾਸਤੇ, ਇਹ ਸਿਰਫ ਗਰੀਬ ਆਦਮੀ, ਇਹਨਾਂ ਦੇ ਘਰਾਂ ਦੇ ਵਿੱਚ ਤਾਂ ਕੂੜਾ ਸਿੱਟਾ ਜਾ ਰਿਹਾ। ਤੇ ਮੈਂ ਸ਼ਰਮ ਆਉਣੀ ਚਾਹੀਦੀ ਉਹ ਸਮਾਜ ਸੇਵੀ ਨੂੰ ਜਿਹੜੇ ਇਹਨਾਂ ਤੋਂ ਪੈਸੇ ਦੀ ਡਿਮਾਂਡ ਕਰਦੇ ਆ, ਇਹਨਾਂ ਨੂੰ ਇੱਥੋਂ ਲਿਜਾਉਣ ਵਾਸਤੇ ਪੈਸੇ ਮੰਗਣ ਦੀ ਉਹਨੇ ਡਿਮਾਂਡ ਕੀਤੀ ਵੀ ਕਿ ਸਾਨੂੰ ਖਰਚਾ ਪਾਣੀ ਦਿਓ, ਅਸੀਂ ਇਹ ਤਿੰਨੇ ਧੀਆਂ ਨੂੰ ਇੱਥੋਂ ਲੈ ਕੇ ਜਾਵਾਂਗੇ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਸਮਾਜ ਸੇਵੀਆਂ ਨੂੰ ਜਿਹੜੇ ਇਹੋ ਜਿਹੀਆਂ ਗੱਲਾਂ ਬਾਤਾਂ ਕਰਕੇ ਇਹਨਾਂ ਧੀਆਂ ਦਾ ਪੈਸਾ ਮੰਗਣ ਪੈਸਾ ਮੰਗਿਆ। ਤੁਸੀਂ ਸ਼ਰਮ ਆਉਣੀ ਚਾਹੀਦੀ ਵੀ ਕਿਸ ਤਰੀਕੇ ਨਾਲ ਇਹਨਾਂ ਦੇ ਹਾਲਾਤ ਹੋ ਚੁੱਕੇ ਘਰ ਦੇ, ਤੇ ਤੁਸੀਂ ਇਹਨਾਂ ਧੀਆਂ ਤੋਂ ਪੈਸੇ ਦੀ ਡਿਮਾਂਡ ਕਰਦੇ ਹੋ। ਉਹੋ ਜਿਹੇ ਸਮਾਜ ਸੇਵੀ ਸਾਡੇ ਨਾਲ ਕੰਟੈਕਟ ਨਾ ਕਰਨ, ਸਮਾਜ ਸੇਵੀ ਉਹ ਕੰਟੈਕਟ ਕਰਨ ਜਿਹੜੇ ਸਹੀ ਹੈ ਬੰਦੇ, ਜਿਹੜੇ ਇਹਨਾਂ ਨੂੰ ਇੱਥੋਂ ਲਿਜਾ ਸਕਦੇ ਆ, ਇਹਨਾਂ ਦੀ ਸੇਵਾ ਪਾਣੀ ਕਰ ਸਕਦੇ ਆ, ਇਹਨਾਂ ਨੂੰ ਦਵਾਈ ਦਾਰੂ ਦਵਾ ਸਕਦੇ ਆ, ਇਹਨਾਂ ਦਾ ਇਲਾਜ ਕਰਾ ਸਕਦੇ ਆ, ਸਹੀ ਟਰੀਟਮੈਂਟ ਇਹਨਾਂ ਨੂੰ ਦਵਾ ਸਕਦੇ ਆ। ਬਾਕੀ ਪੰਜਾਬ 'ਚ ਸਮਾਜ ਸੇਵੀ ਤਾਂ ਬਹੁਤ ਹੈ, ਉਹੋ ਜਿਹੇ ਸਮਾਜ ਸੇਵੀ ਇਹਨਾਂ ਨਾਲ ਕੰਟੈਕਟ ਕਰਨ।
ਠੀਕ ਹੈ ਜੀ, ਬਾਕੀ ਅ, ਤੁਹਾਨੂੰ ਵੀਡੀਓ ਸਾਰੀ ਦਿਖਾਈ ਦਿੱਤੀ ਆ, ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾ ਦਿੱਤੇ ਆ, ਬਾਕੀ ਉਹਨਾਂ ਦੀ ਮਾਂ ਦੀ ਵਰਡਿੰਗ ਵੀ ਦਿਖਾ ਦਿੱਤੀ ਹੈ। ਉਸ ਮਾਂ ਦੀ ਵਰਡਿੰਗ ਦੇ ਵਿੱਚ ਸਾਨੂੰ ਇਸ ਗੱਲ ਨੂੰ ਸੁਣ ਕੇ ਇੰਨਾ ਦਰਦ ਲੱਗਿਆ ਕਿ ਇਹ ਇਸ ਧੀਆਂ ਦੇ ਇਲਾਜ ਦੇ ਲਈ, ਇਹਨਾਂ ਧੀਆਂ ਨੂੰ ਇੱਥੋਂ ਰੈਸਕਿਊ ਕਰਨ ਦੇ ਲਈ ਉਹਨਾਂ ਲੋਕਾਂ ਨੇ, ਸਮਾਜ ਸੇਵੀ ਨੇ ਇਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ। ਹੁਣ ਇਹ ਬੀਬੀ ਪਤਾ ਨਹੀਂ ਕਿੱਥੋਂ ਦੀ ਕਹਿ ਰਹੀ ਆ, ਪਹਿਲਾਂ ਗਿੱਦੜਬਾਹਾ ਦੱਸਿਆ, ਸ਼ਾਇਦ ਹੁਣ ਮੇਰੇ ਹਿਸਾਬ ਨਾਲ ਅ, ਪਤਾ ਨਹੀਂ ਪਟਿਆਲਾ, ਅੰਮ੍ਰਿਤਸਰ, ਲੁਧਿਆਣੇ ਦੇ ਹੋਣ, ਕਿਹੜੇ ਸਮਾਜ ਸੇਵੀ ਇਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ। ਸੋ ਵੀਰੇ, ਅ, ਜਿਹੜੇ ਬੰਦੇ ਸਮਾਜ ਸੇਵੀ ਤੁਹਾਡੇ ਕੋਲ ਪਹੁੰਚੇ ਸੀ, ਉਹਨਾਂ ਨੇ ਪੈਸੇ ਦੀ ਡਿਮ- ਡਿਮਾਂਡ ਕੀਤੀ ਕਿ ਪੈਸੇ ਲੱਗਣਗੇ? ਉਹ ਤੇਰੀ ਮਾਤਾ ਦੱਸ ਰਹੇ ਕਿ ਇਹੋ ਜਿਹੇ ਸੀ, ਕਿੱਥੋਂ ਗੱਡੀ ਆਈ ਸੀ ਉਹਨਾਂ ਕੋਲ, ਕਿਹੋ ਜਿਹੀ ਗੱਡੀ ਸੀਗੀ?
ਹਾਂ। ਮੈਨੂੰ ਇੰਨਾ ਪਤਾ ਨਹੀਂ।
ਉਹ ਬੰਦਿਆਂ ਨੇ ਪੈਸੇ ਡਿਮਾਂਡ ਕੀਤੀ ਕਿ ਅਸੀਂ ਤਿੰਨਾਂ ਧੀਆਂ ਨੂੰ ਲੈ ਜਾਵਾਂਗੇ, ਪੈਸੇ ਦਿਓ ਸਾਨੂੰ, ਫੇਰ ਲੈ ਕੇ ਜਾਵਾਂਗੇ।
ਹਾਂ।
ਪਰ ਪੈਸੇ ਨਾ ਹੋਣ ਕਾਰਨ ਤੁਸੀਂ ਨ- ਕੁੜੀਆਂ ਨਹੀਂ ਭੇਜੀਆਂ?
ਨਹੀਂ ਪਤਾਈਆਂ।
ਹਾਂ, ਠੀਕ ਹੈ ਵੀਰੇ, ਇਹ ਜਿਸ ਤਰੀਕੇ ਨਾਲ ਗੱਲ ਕਰ ਰਿਹਾ ਹੈ, ਬਹੁਤ ਮਾੜੀ ਗੱਲ ਆ, ਉਹ ਸਮਾਜ ਸੇਵੀਆਂ ਲਈ ਇਦਾਂ ਦਾ ਕਰਨਾ ਨਹੀਂ ਚਾਹੀਦਾ ਉਹਨਾਂ ਨੂੰ। ਸੋ ਅ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖਦੇ ਹੋਏ ਚੰਗੀ ਸੇਵਾ ਕਰੋ, ਚੰਗਾ ਨਾਮ ਕਮਾਓ। ਅਸੀਂ ਅ, ਚਾਹੁੰਦੇ ਹਾਂ ਵੀ ਵਧੀਆ ਸਮਾਜ ਸੇਵੀ ਇਹਨਾਂ ਨੂੰ ਇੱਥੋਂ ਲੈ ਆਇਆ ਜਾਵੇ ਤੇ ਬਾਕੀ ਅਸੀਂ ਪ- ਪੜਤਾਲ ਵੀ ਕਰਦੇ ਰਵਾਂਗੇ। ਉਹੋ ਜਿਹੇ ਬੰਦੇ ਨੂੰ ਅਸੀਂ ਇਹ ਧੀਆਂ ਹਵਾਲੇ ਨਹੀਂ ਕਰਨੀਆਂ, ਚੰਗੇ ਬੰਦੇ ਨੂੰ ਹਵਾਲੇ ਕਰਾਂਗੇ। ਬਾਕੀ ਵੀਡੀਓ ਤੁਸੀਂ ਵੇਖ ਹੀ ਲਈ ਹੈ, ਘਰ ਦੇ ਹਾਲਾਤ ਦੇਖ ਚੁੱਕੇ ਹੋ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਗਿੱਦੜਬਾਹੇ ਦੀਆਂ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ। ਧੀਆਂ ਧੀਆਂ ਤੁਹਾਨੂੰ ਤਿੰਨੇ ਦਿਖਾਤੀਆਂ, ਕੂੜੇ ਵੀ ਦਿਖਾਤੇ, ਡੰਪ ਵੀ ਦਿਖਾਤੇ, ਭਾਂਡੇ ਟਿੰਡੇ।